ਫੁੱਟ 250 ਰੁਪਏ ਦਾ।
250 ਰੁਪਏ ਚ?
ਹਾਂਜੀ, ਕਿਤੋਂ ਵੀ ਨਹੀਂ ਮਿਲੂਗਾ।
ਲਓ ਜੀ, ਬਾਈ ਕਹਿੰਦਾ ਵੀ ਆਪਾਂ 9 ਫੁੱਟ ਦੇਣਾ ਪਰਦਾ ਤੇ 250 ਰੁਪਏ ਦੇ ਵਿੱਚ ਦੇ ਦੇਣਾ ਇਹ, ਹੈ ਨਾ ਜੀ। ਤੁਹਾਨੂੰ ਇੱਕ ਚੀਜ਼ ਵਿਖਾਉਣੇ ਆ, ਆਪਾਂ ਅਕਸਰ ਫਿਲਮਾਂ ਜਿਹੀਆਂ ਵਿੱਚ ਨਹੀਂ ਦੇਖਿਆ ਜਦੋਂ ਐਂ ਜੇ ਕਰਕੇ ਕਰਦੇ ਹੁੰਦੇ ਨੇ, ਹਨਾ? ਤੇ ਉਹ ਬਾਈ ਆਹ ਉਹ ਪਰਦਾ ਜਿਹਾ ਹੈ। ਇਹ ਬਾਈ ਕਹਿੰਦਾ ਯਾਰ ਆਪਾਂ ਮਾਨਸਾ ਦੇ ਵਿੱਚ ਹੀ ਤੁਹਾਡੇ ਘਰੇ ਵੀ ਆਪਾਂ ਇਹੀ ਮਾਹੌਲ ਬਣਾ ਦਿਆਂਗੇ। ਇੱਕ ਵਾਰੀ ਤੁਸੀਂ ਕਹਿੰਦਾ ਮੇਰੇ ਕੋਲੇ ਆ ਜਾਓ ਤੇ ਤੁਹਾਨੂੰ ਇਹੀ ਚੀਜ਼ ਆਪਾਂ ਤਿਆਰ ਕਰਕੇ ਦੇ ਦਾਂਗੇ। ਰੰਗ ਕਲਰ ਬਹੁਤ ਨੇ ਇਹਦੇ ਵਿੱਚ, ਤੇ ਜਿਹੜੇ ਵੀ ਭਰਾ ਨੇ ਆਉਣਾ ਨਾ, ਇੱਕ ਵਾਰੀ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਕਰਾ ਲਿਓ। ਤੇ ਅੱਜ ਦੀ ਵੀਡੀਓ ਜਿਹੜੀ ਖਾਸ ਹੋਣ ਵਾਲੀ ਹੈ ਆਪਣੀਆਂ ਭੈਣਾਂ ਵਾਸਤੇ, ਭੈਣਾਂ ਨੂੰ ਪਰਦਿਆਂ ਦੀ ਜਾਂ ਕਈ ਵਾਰੀ ਆਪਾਂ ਕਹਿੰਦੇ ਨੇ ਵੀ ਫਰਸ਼ ਫੁਰਸ਼ ਤੇ ਜਿਹੜਾ ਮੰਨ ਲਓ ਮੈਟ ਹੈ ਨਾ, ਫਲੋਰ ਮੈਟ, ਇਸ ਟਾਈਮ ਆਪਾਂ ਬਾਰਿਸ਼ ਹੋਮ ਡਿਕੋਰ ਤੇ ਪਹੁੰਚੇ ਆ, ਹਨਾ। ਤੇ ਬਾਈ ਜੀ ਹੋਰਾਂ ਕੋਲ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਚੀਜ਼ਾਂ ਨੇ ਤੇ ਕੀ ਕੀ ਹੋਣ ਵਾਲੇ ਆ ਰੇਟ। ਆ ਜਾ ਤਲਵਿੰਦਰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਬਾਈ ਜੀ, ਵਧੀਆ ਵੀਰ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ।
ਤੇ ਲਓ ਜੀ, ਫਿਰ ਆਪਾਂ ਦਿਖਾ ਦਈਏ, ਭੈਣਾਂ ਦੀ ਅਕਸਰ ਡਿਮਾਂਡ ਰਹਿੰਦੀ ਹੈ ਵੀ ਘਰ ਦੇ ਵਿੱਚ ਸੋਹਣੇ ਸੋਹਣੇ ਲੱਗੇ ਹੋਣ ਪਰਦੇ ਤੇ ਥੱਲੇ ਲੱਗਿਆ ਹੋਵੇ ਜਿਵੇਂ ਫਰਸ਼ ਵਾਂਗੂ, ਮਤਲਬ ਮੈਟ ਵਿਛੇ ਹੋਣ, ਐ ਨਾ ਪਤਾ ਲੱਗੇ ਵੀ ਮੈਟ ਹੈ ਕਿ ਫਰਸ਼ ਲੱਗਿਆ ਹੈ ਨਾ।
ਹਾਂਜੀ ਬਾਈ ਜੀ। ਸਹੀ ਗੱਲ ਹੈ ਵੀਰ।
ਤੇ ਲਓ ਜੀ, ਪਹਿਲੀਆਂ ਚ ਆਪਾਂ ਦਿਖਾਉਂਦੇ ਆ ਬਾਈ ਜੀ ਪਰਦੇ, ਹੈ ਨਾ ਬਾਈ ਜੀ। ਪਰਦੇ ਆ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਡਿਜ਼ਾਈਨ ਹੈਗੇ। ਇਹ ਬਾਈ ਜੀ ਕਿਹੜੇ ਕਿਹੜੇ ਕੱਪੜਾ, ਮਤਲਬ ਕਿਹੜੀ ਕੁਆਲਿਟੀ ਦਾ ਹੁੰਦਾ, ਮਾੜਾ ਦੱਸੋਗੇ? ਪਾਉਂਗੇ ਚਾਨਣ?
ਇਹ ਵੀਰੇ ਬਲੈਕ ਆਊਟ ਦੇ ਵਿੱਚ ਆ ਗਿਆ ਵੀਰੇ, ਹੈਵੀ ਕੁਆਲਿਟੀ ਚ ਆ ਗਿਆ ਇਹ।
ਜੀ। ਹੈਵੀ ਚ ਆ ਗਿਆ ਜੀ ਪੂਰਾ। ਤੇ ਹੋਰ ਆਹ ਕਲਰ ਆ ਗਏ ਸਾਰੇ, ਇੱਕੋ ਹੀ ਕੱਪੜਾ ਹੈ ਕਿ ਇਹਦੇ ਚ ਕੋਈ ਫਰਕ ਹੈ ਜੀ?
ਸਾਰੇ ਅਲੱਗ-ਅਲੱਗ ਡਿਜ਼ਾਈਨਾਂ ਚ ਆ ਗਏ ਵੀਰੇ, ਅਲੱਗ-ਅਲੱਗ ਕੁਆਲਿਟੀ ਆ ਗਈ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਹੋਣ ਵਾਲਾ ਜੀ ਘੱਟੋ ਘੱਟ, ਜਿਹੜਾ ਮਤਲਬ ਬਾਜ਼ਾਰ ਦਾ ਕੀ ਰੇਟ ਚੱਲਦਾ, ਆਪਾਂ ਕੀ ਰੇਟ ਕਰਦੇ ਕੁਛ ਨਾ ਕੁਛ, ਕਿਉਂ ਐ ਨਾ ਵੀਡੀਓ ਦੇ ਵਿੱਚ ਜਦੋਂ ਆਪਾਂ ਵੀਡੀਓ ਬਣਾਉਣੇ ਆ ਤੇ ਮਾੜਾ ਮੋਟਾ।
ਦੇਖੋ ਵੀਰੇ, ਆਹ ਵਾਲਾ ਵੀਰੇ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਮਿਲੂਗਾ 400, 450, 500 ਰੁਪਏ ਦਾ।
ਠੀਕ ਹੈ ਜੀ। ਤੇ ਆਪਾਂ ਕਿੰਨੇ ਦਾ ਕਰਤਾ ਜੀ?
ਠੀਕ ਹੈ, 9 ਫੁੱਟ ਪੜਦਾ, 9 ਫੁੱਟ ਡਿਜੀਟਲ ਪ੍ਰਿੰਟ, ਕੱਪੜਾ ਹੈਵੀ।
9 ਫੁੱਟ ਹੈ ਜੀ ਇਹ? ਠੀਕ ਹੈ ਜੀ।
ਠੀਕ ਹੈ, ਕੱਪੜਾ ਇਹਦੇ ਵਿੱਚ ਹਲਕਾ ਵੀ ਵੇਚੀ ਜਾਂਦੇ ਨੇ ਵੀਰੇ, ਆਪਣਾ ਕੱਪੜਾ ਹੈਵੀ ਹੋਊਗਾ।
ਜੀ। ਹਾਂਜੀ ਹਾਂਜੀ।
ਸਿਰਫ 9 ਫੁੱਟ 250 ਰੁਪਏ ਦਾ।
250 ਰੁਪਏ ਚ?
ਹਾਂਜੀ, ਕਿਤੋਂ ਵੀ ਨਹੀਂ ਮਿਲੂਗਾ।
ਲਓ ਲਓ ਜੀ, ਬਾਈ ਕਹਿੰਦਾ ਵੀ ਆਪਾਂ 9 ਫੁੱਟ ਦੇਣਾ ਪਰਦਾ ਤੇ 250 ਰੁਪਏ ਦੇ ਵਿੱਚ ਦੇ ਦੇਣਾ ਇਹ, ਹੈ ਨਾ ਜੀ। ਤੇ ਬਾਕੀ ਸਿਰ ਇੱਕ ਚੀਜ਼ ਖਾਸ ਗੱਲ ਹੋਰ ਬਾਈ ਜੀ, ਤੁਸੀਂ ਉਹ ਰਿੰਗ ਬਾਰੇ ਕਹਿੰਦੇ ਸੀ, ਉਹਦੇ ਬਾਰੇ ਵੀ ਬੜਾ ਚਾਨਣ ਪਾ ਦਿਓ।
ਰਿੰਗ ਵੀਰੇ ਇਹਦੇ ਵਿੱਚ ਸਟੀਲ ਦੇ ਪਾਏ ਹੋਏ ਨੇ, ਇਹਨਾਂ ਨੂੰ ਜਰ ਨਹੀਂ ਲੱਗੂ।
ਠੀਕ ਹੈ ਜੀ। ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਕਈ ਵਾਰੀ ਉਹ ਲੋਹੇ ਜਿਹੇ ਪਾਏ ਹੁੰਦੇ, ਜਰ ਪੈ ਜਾਂਦੀ ਹੈ ਨਾ।
ਉਹ ਵੀ ਸੇਮ ਸ਼ਕਲ ਸੇਮ ਹੁੰਦੀ ਹੈ ਵੀਰੇ ਉਹਨਾਂ ਦੀ।
ਠੀਕ ਹੈ ਜੀ, ਵੀ ਪਤਾ ਨਹੀਂ ਲੱਗਦਾ।
ਠੀਕ ਹੈ, ਹਾਂਜੀ, ਉਹਨਾਂ ਨੂੰ ਜਰ ਲੱਗਦੀ, ਇਹਨਾਂ ਨੂੰ ਜਰ ਨਹੀਂ ਲੱਗਦੀ।
ਠੀਕ ਹੈ ਜੀ। ਇਹਦੇ ਚ ਵੇਖ ਸਕਦੇ ਹੋ ਤੁਸੀਂ, ਕੱਪੜਾ ਕੁਆਲਿਟੀ ਚੈੱਕ ਕਰ ਲਓ, ਪੂਰੇ ਹੈਵੀ ਦੇ ਵਿੱਚ ਹੈ, ਹਨਾ। ਤੇ ਇਹਦਾ ਜਿਹੜਾ ਆਪਾਂ ਇੱਕ ਇੱਥੇ ਹੋਰ ਦੇਖੇ ਸੀ, ਆਹ ਮੈਂ ਆ ਗਏ ਜੀ ਆਪਣੇ ਕੋਲੇ, ਇਹ ਕੀ ਰੇਟ ਪੈਂਦੇ ਨੇ ਜੀ?
ਇਹ ਬਲੈਕ ਆਊਟ ਦੇ ਵਿੱਚ ਹੈ ਵੀਰੇ, ਬਲੈਕ ਆਊਟ ਵੀਰੇ, ਆਰ ਪਾਰ ਧੁੱਪ ਨਹੀਂ, ਧੁੱਪ ਵੀ ਨਹੀਂ ਵੀਰੇ ਆਰ ਪਾਰ ਕ੍ਰਾਸ ਹੋਣੀ।
ਇਹ ਵੀ ਬਲੈਕ ਆਊਟ ਚ ਹੈ ਜੀ? ਠੀਕ ਹੈ ਜੀ। ਕੱਪੜਾ ਚੈੱਕ ਕਰਾ ਦਿਓ ਮਾੜਾ ਜਿਹਾ। ਠੀਕ ਹੈ ਜੀ।
ਹਾਂਜੀ,
ਮੰਨ ਲਓ ਜਿੰਨਾ ਮਰਜ਼ੀ ਜ਼ੋਰ ਲਾ ਲੈ ਵੀ।
ਵਿਦ ਪ੍ਰੈਸ ਕੀਤੀ ਹੋਈ ਹੈ ਵੀਰੇ।
ਠੀਕ ਹੈ ਜੀ। ਤੇ ਇਹ ਕੀ ਰੇਟ ਪਊਗਾ ਜੀ ਆਪਾਂ ਨੂੰ?
ਇਹ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਵੀਰੇ 900 1000 ਰੁਪਏ ਦਾ ਘੱਟੋ ਘੱਟ ਮਿਲੂਗਾ, ਆਪਣੇ ਕੋਲੋਂ ਇਹ 9 ਫੁੱਟ ਮਿਲ ਜੂ 600 ਰੁਪਏ ਦਾ।
ਠੀਕ ਹੈ ਜੀ। 9 ਫੁੱਟ 600 ਰੁਪਏ ਦੇ ਵਿੱਚ ਆਪਾਂ ਦੇ ਦੇਣਾ।
600 ਰੁਪਏ ਦਾ। ਹਾਂਜੀ
ਲਓ ਜੀ, ਜਿਹੜੀਆਂ ਭੈਣਾਂ ਨੇ ਘਰੇ ਆਪਣਾ ਘਰ ਚਮਕਾਉਣਾ ਨਾ, ਤੁਸੀਂ ਐ ਮੰਨ ਲਓ ਆਪਾਂ ਅਕਸਰ ਇਹ ਵੱਡੇ ਸ਼ਹਿਰਾਂ ਦੇ ਵਿੱਚ ਵੱਡੀਆਂ ਕੋਠੀਆਂ ਜਾਂ ਹਵੇਲੀਆਂ ਦੇ ਵਿੱਚ ਦੇਖਦੇ ਆ ਲੱਗੇ ਹੋਏ, ਹਨਾ, ਤੇ ਉਹ ਹੁਣ ਤੁਹਾਨੂੰ ਮਾਨਸਾ ਦੇ ਵਿੱਚ ਹੀ ਮਿਲ ਜਾਣਗੇ। ਬਾਕੀ ਇੱਧਰ ਦੇਖ ਲਓ ਕਿੰਨੇ ਕਲਰ ਨੇ ਇਹਦੇ ਵਿੱਚ। ਇਹ ਤਾਂ ਤੁਹਾਨੂੰ ਹੁਣ ਆਪਾਂ ਦੱਸ ਹੀ ਦਿੱਤਾ, ਬਹੁਤ ਸਾਰਿਆਂ ਦੇ ਇਹਨਾਂ ਚੋਂ ਰੇਟ ਦੱਸਤੇ। ਲਓ ਜੀ, ਫਲੋਰ ਮੈਟ ਵੀ ਮਾੜਾ ਚੈੱਕ ਕਰਾ ਦੇ ਤਲਵਿੰਦਰ, ਦਿਖਾ ਦੇ, ਕਲਰ ਇਹਦੇ ਚ ਬਹੁਤ ਸਾਰੇ ਨੇ, ਹਨਾ ਜੀ।
ਇਹਦਾ ਬਾਈ ਕੀ ਸਾਈਜ਼ ਰਹਿੰਦਾ ਹੈ?
ਵੀਰੇ 5 ਫੁੱਟ ਤੇ 6 ਫੁੱਟ ਦੀ ਲੈਂਥ ਇਹਨਾਂ ਦੀ ਜੀ।
ਠੀਕ ਹੈ ਜੀ।
ਹਾਂਜੀ।
ਮੰਨ ਲਓ 5 ਫੁੱਟ ਤੇ 6 ਫੁੱਟ ਦੀ ਜਿਹੜੀ ਲੈਂਥ ਹੈ ਇਹ ਮਿਲ ਜੂ।
ਹਾਂਜੀ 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 ਹਾਂਜੀ।
ਇਹਦੇ ਚ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਘੱਟੋ ਘੱਟ ਕੀ ਰੇਟ ਪੈਂਦਾ ਜੀ? ਘੱਟੋ ਘੱਟ ਹੀ।
ਵੀਰੇ ਬਾਜ਼ਾਰ ਦੇ ਵਿੱਚ 10 ਰੁਪਏ 12 ਰੁਪਏ ਵੇਚੀ ਜਾਂਦੇ ਨੇ ਹਲਕੀ ਕੁਆਲਿਟੀ।
ਠੀਕ ਹੈ ਜੀ।
ਆਪਾਂ 10 ਰੁਪਏ ਦੇਵਾਂਗੇ ਪੂਰੀ ਵਧੀਆ ਕੁਆਲਿਟੀ, 10 ਰੁਪਏ ਸਕੁਅਰ ਫੁੱਟ।
ਪੂਰੀ ਹੈਵੀ ਦੇ ਵਿੱਚ 10 ਰੁਪਏ ਸਕੁਅਰ ਫੁੱਟ।
ਹਾਂਜੀ ਹਾਂਜੀ।
ਤੁਸੀਂ ਐ ਮੰਨ ਲਓ ਵੀ ਜਿਹੜਾ ਕੋਈ ਜੇ ਕਈ ਵਾਰੀ ਕਿਸੇ ਨੇ ਮੰਗਵਾਉਣਾ ਹੈ ਤੇ ਫਿਟਿੰਗ ਦਾ ਬਾਈ ਜੀ ਫਿਰ?
ਫਿਟਿੰਗ ਦਾ ਵੀਰੇ 4 ਰੁਪਏ ਸਕੁਅਰ ਫੁੱਟ, 3 ਰੁਪਏ, ਉਹ ਦੇਖ ਕੇ ਸਾਈਜ਼ ਨਾਲ ਅਲੱਗ ਹੋ ਜਾਊ।
ਠੀਕ ਹੈ ਵੀ ਪਹਿਲਾਂ ਤੁਸੀਂ ਫਿਟਿੰਗ ਕਰ ਦਿੰਦੇ ਹੋ।
ਹਾਂਜੀ, ਫਿਟਿੰਗ ਵੀ ਹੋ ਜੂ ਵੀਰੇ।
ਲਓ ਜੀ, ਸਭ ਤੋਂ ਮੇਨ ਤੇ ਖਾਸ ਗੱਲ ਇਹ ਹੈ ਵੀ ਵੀਰਾ ਕਹਿੰਦਾ ਆਪਾਂ ਫਿਟਿੰਗ ਕਰ ਵੀ ਦਿੰਨੇ ਆ, ਹਨਾ।
ਹਾਂਜੀ
ਤੇ ਬਾਕੀ ਸਿਰੇ ਬਾਈ ਜੀ ਆਪਾਂ ਜਿਹੜੀ ਆ ਗ੍ਰੀਨ ਚਾਦਰ ਜੀ ਚੱਲੀ ਜਾਂਦੀ ਅੱਜ ਕੱਲ, ਇਹਦਾ ਬਹੁਤ ਦੌਰ ਹੈ, ਹਨਾ ਜੀ।
ਹਾਂਜੀ ਹਾਂਜੀ ਵੀਰੇ।
ਤੇ ਇਹਦਾ ਕੀ ਹਿਸਾਬ ਕਿਤਾਬ ਜਿਹਾ ਹੁੰਦਾ ਜੀ?
ਵੀਰੇ ਆਪਾਂ ਜ਼ਿਆਦਾ ਇਹ ਰਿੰਗ ਸਟੀਲ ਦੇ ਪਾ ਕੇ ਪੱਟੀ ਲਾ ਕੇ ਪਰਦੇ ਵਾਂਗੂ ਤਿਆਰ ਕਰਕੇ ਦਿੰਦੇ ਹੈਗੇ।
ਜੀ ਠੀਕ ਹੈ ਜੀ। ਮੰਨ ਲਓ ਕਿਸੇ ਨੇ ਮੰਨ ਲਓ ਪਰਦਿਆਂ ਵਾਂਗੂ ਹੀ ਕੰਮ ਲੈਣਾ ਤਾਂ ਉਵੇਂ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ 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 ਹਾਂਜੀ, ਉਹ ਬਣਾ ਕੇ।
ਉਹ ਵੀ ਆਪਾਂ ਬਣੇ ਪਏ ਨੇ, ਆਪਾਂ ਦਿਖਾਵਾਂਗੇ, ਹਨਾ ਬਾਈ ਜੀ।
ਹਾਂਜੀ ਵੀਰੇ, ਹਾਂਜੀ
ਤੇ ਇਹਦੇ ਤੇ ਆ ਗਏ ਬਹੁਤ ਸਾਰੇ ਜਿਵੇਂ ਮੈਟ ਹੈ, ਇੱਧਰ ਮੈਟ ਵੀ ਆ ਗਏ, ਹਨਾ ਬਾਈ ਜੀ।
ਹਾਂਜੀ ਵੀਰੇ।
ਤਲਵਿੰਦਰ ਜੀ ਦਿਖਾ ਦਿਓ ਮਾੜਾ ਜਿਹਾ। ਤੇ ਮੈਟ ਬਾਕੀ ਸਿਰੇ ਇਧਰਲੇ ਪਾਸੇ ਆ ਗਏ ਬਾਈ ਜੀ, ਪਰਦੇ ਆ ਗਏ।
ਇਹਦਾ ਪਰਦੀ ਆ ਗਈ ਵੀਰੇ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਰੂਟ ਰਹਿ ਜਾਂਦਾ ਜੀ ਫਿਰ ਅੰਦਾਜ਼ਾ ਜਿਹਾ? ਇੱਕ ਉਹ ਜਿਹੜਾ ਪਰਦਾ ਕਹਿੰਦੇ ਸੀ ਉਹ ਆਹ ਚੀਜ਼ ਹੁੰਦੀ ਹੈ ਜੀ।
ਹਾਂਜੀ ਵੀਰੇ, ਹਾਂ ਇਸ ਤਰ੍ਹਾਂ ਤਿਆਰ ਕਰਕੇ ਦੇਣਾ ਵੀਰੇ।
ਲਓ ਜੀ, ਕਈ ਵਾਰੀ ਕਿਸੇ ਭਰਾ ਦੇ ਮਨ ਦੇ ਵਿੱਚ ਹੁੰਦਾ ਨਾ ਵੀ ਆਪਾਂ ਗ੍ਰੀਨ ਜਾਂ ਪਰਦੇ ਤਿਆਰ ਕਰਾਉਣਾ ਸਿੰਪਲ ਜਾਂ, ਤੇ ਉਹ ਵੀ ਬਾਈ ਜੀ ਹੋਰੀ ਤਿਆਰ ਕਰਕੇ ਦੇ ਦਿੰਦੇ।
ਪਾਈਪ ਦੇਖੋ ਵੀਰੇ,
ਲਓ ਜੀ, ਬਣ ਗਈ ਗੱਲ
ਪ੍ਰੋਪਰ ਪਾਈਪਾਂ ਫਿੱਟ ਕਰ ਦਾਂਗੇ ਵੀਰੇ।
ਜੀ। ਤੇ ਫਿਟਿੰਗ ਦਾ ਤਕਰੀਬਨ ਸਾਰਾ ਪ੍ਰਬੰਧ ਆਪਣੇ ਕੋਲੇ ਹੈਗਾ ਜੀ, ਹਨਾ। ਬਾਕੀ ਜਿਹੜਾ ਕੋਈ ਮਿਹਨਤਾਨਾ ਹੈ ਉਹ ਅਗਲੇ ਨੂੰ ਬਾਈ ਦੇਣਾ ਪਊਗਾ।
ਹਾਂਜੀ ਵੀਰੇ, ਹਾਂਜੀ
ਇੱਥੋਂ ਚੀਜ਼ ਲੈ ਜਾਓ ਤੇ ਵੀਰਾ ਕਹਿੰਦਾ ਬਾ ਫਿੱਟ ਕਰਿਆਵਾਂਗੇ।
ਹਾਂਜੀ ਹਾਂਜੀ ਵੀਰੇ।
ਪਰਦੇ ਦਾ ਬਾਈ ਜੀ ਇਹਨਾਂ ਦੇ ਵਿੱਚੋਂ ਕਈ ਵਾਰੀ ਕਿਸੇ ਭਰਾ ਨੇ ਕੋਈ ਹੋਰ ਉਹ ਕਰਨਾ ਹੁੰਦਾ, ਜਿਵੇਂ ਆ ਪਰਦਾ ਵੱਡਾ ਛੋਟਾ ਉਹ ਕਰਨਾ, ਤੁਸੀਂ ਤੁਹਾਡੇ ਕੋਲ ਸਾਰੀ ਫਿਟਿੰਗ ਦਾ ਪ੍ਰਬੰਧ ਹੈ ਬਾਟੇ ਦਾ?
ਹਾਂਜੀ ਹਾਂਜੀ ਵੀਰੇ, ਸਾਰਾ ਆਪ ਤਿਆਰ ਕਰਕੇ ਦੇਵਾਂਗੇ ਵੀਰੇ।
ਠੀਕ ਹੈ ਜੀ। ਤੇ ਬਾਈ ਜੀ ਆਉਣਾ ਕਿੱਥੇ ਪਊਗਾ ਜੇ ਕਿਸੇ ਭੈਣ ਨੇ ਜਾਂ ਕਿਸੇ ਭਰਾ ਨੇ ਕੋਈ ਮੰਨ ਲਓ ਮੈਟ ਜਿਹੜਾ ਫਲੋਰ ਮੈਟ ਲੈਣਾ ਤੇ ਜਾਂ ਕਿਸੇ ਭੈਣਾਂ ਨੇ ਕੋਈ ਪਰਦੇ ਜਾਂ ਹੋਰ ਆਪਣੇ ਕੋਲ ਕੀ ਚੀਜ਼ਾਂ ਆ ਗਈਆਂ ਜੀ?
ਹਾਂਜੀ ਹਾਂਜੀ। ਆਪਣਾ ਮੇਨ ਆਪਣਾ ਵੀਰੇ ਬੱਸ ਸਟੈਂਡ ਤੋਂ ਪੈਟਰੋਲ ਪੰਪ, ਪੈਟਰੋਲ ਪੰਪ ਨੂੰ ਰਮਨ ਸਿਨੇਮਾ ਰੋਡ ਤੇ HDFC bank ਦੇ ਨਾਲ ਆਪਣੀ ਸ਼ੋਪ ਆ ਜੀ।
ਜੀ ਬਿਲਕੁਲ ਨਾਲ, ਹਾਂਜੀ ਬੈਂਕ ਦੇ ਬਿਲਕੁਲ ਨਾਲ।
ਹਾਂਜੀ ਹਾਂਜੀ।
ਤੇ ਬਾਕੀ ਜੀ ਮੋਬਾਈਲ ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ ਜੀ।
88470 21962 62 ਹਾਂਜੀ।
21962। ਤੇ ਲਓ ਜੀ ਬਾਈ ਜੀ ਜਲਦੀ ਸੰਪਰਕ ਕਰਿਓ। ਬਾਕੀ ਵੀਰੇ ਦਾ ਨੰਬਰ ਆਪਾਂ
ਬਲੈਂਡਰ ਵੀਰੇ, ਬਲੈਂਡਸ ਇੱਕ ਆਪਣੇ ਕੋਲੇ ਵੀਰੇ ਵਿੰਡੋ ਬਲੈਂਡਾਂ ਹੁੰਦੀਆਂ ਨੇਗੀਆਂ।
ਹਾਂਜੀ ਹਾਂਜੀ।
ਹਾਂਜੀ
ਇੱਕ ਆਹ ਜੀ ਸਭ ਤੋਂ ਮੇਨ ਜੀ ਆ ਗਈ। ਆਪਾਂ ਦੇਖਦੇ ਆ ਕਈ ਵਾਰੀ ਨਾ ਅਕਸਰ ਆਪਾਂ ਫਿਲਮਾਂ ਦੇ ਵਿੱਚ ਹੀ ਦੇਖੇ ਹੁੰਦੇ ਆ ਇਹ, ਹਨਾ, ਉਹ ਪਏ ਪਏ ਥੱਲੇ ਜੇ ਲਮਕਾ ਜਾਂਦੇ ਨੇ, ਹਨਾ ਧਰਮਿੰਦਰ।
ਹਾਂਜੀ ਹਾਂਜੀ
ਇਹ ਚੀਜ਼ ਬਹੁਤ ਸੋਹਣੀ ਹੈ। ਤੇ ਇਹ ਕਿਆ ਬਾਤ ਹੈ, ਕਿਆ ਬਾਤ ਹੈ। ਨਾਲ ਦੀ ਨਾਲ ਮਾਲਾ ਜੀ ਫੇਰੀ ਚਲੋ, ਨਾਲ ਦੀ ਨਾਲ ਇਹ ਥੱਲੇ ਜਾਈ ਜਾਂਦਾ। ਇਹ ਆਪਣੇ ਕੋਲੇ ਮੰਨ ਲਓ ਹੁੰਦਾ ਜੀ, ਹਨਾ। ਇਹਦੇ 'ਚ ਡਿਜ਼ਾਈਨ ਬਹੁਤ ਸਾਰੇ ਮਿਲ ਜਾਂਦੇ ਨੇ ਜੀ, ਡਿਜ਼ਾਈਨ ਬਹੁਤ ਸਾਰੇ ਤੇ ਬਹੁਤ ਸਾਰੇ ਕਲਰ।
ਹਾਂਜੀ ਹਾਂਜੀ ਵੀਰੇ। ਹਾਂ, ਡਿਜ਼ਾਈਨ ਮਿਲ ਜਾਣਗੇ ਵੀਰੇ, ਕਲਰ ਡਿਜ਼ਾਈਨ ਸਭ ਮਿਲ ਜਾਣਗੇ। ਹਾਂਜੀ, ਪ੍ਰੋਪਰ ਇਹਦੀ ਮਿਣਤੀ ਕਰਕੇ ਜੀ ਫਿਰ ਤਿਆਰ ਕਰਕੇ ਦੇਵਾਂਗੇ ਜੀ।
ਤੇ ਇਹਦਾ ਕੋਈ ਠੀਕ ਹੈ ਜੀ, ਠੀਕ ਹੈ ਜੀ, ਵੀ ਜਿਹੜੇ ਮਰਜ਼ੀ ਸਾਈਜ਼ ਦਾ ਬੰਦਾ ਬਣਵਾ ਲੇ, ਤੁਸੀਂ ਉਹੀ ਸਾਈਜ਼ ਤਿਆਰ ਕਰਕੇ ਦੇ ਦਿਓ।
ਹਾਂਜੀ ਹਾਂਜੀ, ਉਹੀ ਸਾਈਜ਼ ਕਰਕੇ ਦੇਵਾਂਗੇ। ਹਾਂਜੀ
ਲਓ ਜੀ, ਸਭ ਤੋਂ ਮੇਨ ਤੇ ਖਾਸ ਗੱਲ ਹੈ ਵੀ ਆ ਜਿਹੜੇ ਬਾਹਰਲੇ ਮੰਨ ਲਓ ਵੀ ਵੱਡੇ ਸ਼ਹਿਰਾਂ ਸ਼ੂਰਾਂ ਜਿਹੜਾ ਸਿਸਟਮ ਹੈ, ਮਾਨਸਾ ਦੇ ਵਿੱਚ ਵੀ ਬਾਈ ਕਹਿੰਦਾ ਵੀ ਆਪਾਂ ਲਿਆਂਦਾ।
ਹਾਂਜੀ ਹਾਂਜੀ ਵੀਰੇ।
ਤੇ ਇੱਕ ਸਭ ਤੋਂ ਮੇਨ ਗੱਲ ਆ ਗਈ ਜੀ, ਗੁਰੂ ਘਰਾਂ ਵਾਸਤੇ ਜਿਹੜਾ ਆਪਾਂ ਥੱਲੇ ਵਿਛਾਉਂਦੇ ਹੁੰਦੇ ਆ ਮੈਟ, ਹੈ ਨਾ ਜੀ, ਮੈਟ ਗਲੀਚਾ। ਤੇ ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਨੇ ਬਾਈ ਜੀ ਹੋਰਾਂ ਕੋਲੇ, ਬਹੁਤ ਹੀ ਘੱਟ ਰੇਟ ਦੇ ਵਿੱਚ। ਜੇ ਕੋਈ ਧਾਰਮਿਕ ਸਥਾਨ ਤੇ ਲੈ ਕੇ ਜਾਣਾ ਚਾਹੁੰਦਾ ਨਾ, ਬਾਈ ਕਹਿੰਦਾ ਵੀ ਉਹਨਾਂ ਨੂੰ ਆਪਾਂ ਪੂਰੇ ਪੂਰੇ ਉਸ ਤੇ ਦੇ ਦਾਂਗੇ, ਉਹਦੇ ਤੋਂ ਕੋਈ ਮੁਨਾਫੇ ਵਾਲਾ ਕੰਮ ਨਹੀਂ ਲੈਣਾ। ਜੇ ਕਿਸੇ ਨੂੰ ਊਂ ਲੈਣਾ ਹੈ, ਉਹਦੇ ਵਾਸਤੇ ਬਾਈ ਜਿਹੜੀ ਕੋਈ ਹੈਗੇ 2 ਰੁਪਏ ਕਮਾਈ ਹੈਗੀ ਹੈਗੀ ਹੈ ਨਾ। ਤੇ ਬਾਕੀ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਬਣਾ ਲਿਓ। ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਕੋਈ ਗੱਲ ਨਹੀਂ ਪਤਾ।